ਦੋਸਤੋ, ਅੱਜ ਅਰਗੈਨਿਕ ਕਣਕ ਬੀਜਾਂਗੇ। ਮਸ਼ੀਨ ਦਾ ਚੱਕਾ ਚਲਾ ਕੇ ਵਿੱਚੋਂ ਰੇਹ ਜਿਹੜਾ ਉਹ ਮਾੜਾ ਮੋਟਾ ਜਿਹੜਾ ਬਚਿਆ ਹੋਇਆ ਕੇਰ ਦਿੱਤਾ ਗਿਆ ਰਾਹ ਦੇ ਉੱਤੇ, ਕੱਚੇ ਰਾਹ ਦੇ ਉੱਤੇ, ਤਾਂ ਜੋ ਇੱਕ ਦਾਣਾ ਵੀ ਜਿਹੜਾ ਡਾਈ ਡੀ ਏ ਪੀ ਉਹਦੇ ਵਿੱਚ ਅਰਗੈਨਿਕ ਕਣਕ 'ਚ ਨਾ ਖੇਤ ਦੇ ਵਿੱਚ ਡਿੱਗੇ, ਪੈਲੀ ਦੇ ਵਿੱਚ। ਅਤੇ ਹੁਣ ਇਹਨੂੰ ਕੱਪੜਾ ਮਾਰਿਆ ਜਾ ਰਿਹਾ ਅਤੇ ਬਿਲਕੁਲ ਮਸ਼ੀਨ ਸਾਫ਼ ਕਰਕੇ ਜਮਾਂ ਫਿਰ ਆਪਾਂ ਨੇ ਇਹਦੇ ਵਿੱਚ ਪਿਛਲੇ ਜਿਹੜਾ ਟੈਂਕੀ ਉਹਦੇ ਵਿੱਚ ਬੀਜ ਪਾਵਾਂਗੇ। ਅਤੇ ਲਓ ਜੀ, ਮਸ਼ੀਨ ਹੋ ਗਈ ਹੈ ਸਾਫ਼ ਅਤੇ ਆਹ ਚੱਕਾ ਗੇੜ ਰਹੇ ਹਾਂ ਤਾਂ ਜੋ ਇੱਕ ਦਾਣਾ ਵੀ ਰੇਹ ਦਾ ਇਹਦੇ ਵਿੱਚ ਨਾ ਬਚੇ ਡੀ ਏ ਪੀ ਦਾ, ਕਿਉਂਕਿ ਅਰਗੈਨਿਕ ਕਣਕ ਆਪਾਂ ਕਾਫੀ ਸਾਲਾਂ ਤੋਂ ਬੀਜ ਰਹੇ ਹਾਂ ਅਤੇ ਇੱਕ ਦਾਣਾ ਵੀ ਮਸ਼ੀਨ ਦੇ ਵਿੱਚ ਨਹੀਂ ਛੱਡਿਆ ਜਾਂਦਾ ਵੀ ਜਿਹੜਾ ਆਪਣੀ ਜ਼ਮੀਨ ਦੇ ਵਿੱਚ ਡਿੱਗੇ। ਅਤੇ ਤੁਹਾਨੂੰ ਦਿਖਾ ਰਹੇ ਹਾਂ, ਦੇਖੋ ਸਾਰੀ ਮਸ਼ੀਨ ਸਾਫ਼ ਕੀਤੀ ਜਾ ਰਹੀ ਹੈ, ਬਿਲਕੁਲ ਇੱਕ ਦਾਣਾ ਨਹੀਂ ਛੱਡਣਾ ਵਿੱਚ, ਗੇੜ ਗੇੜ ਕੇ ਨਾ ਚੱਕਾ। ਅਤੇ ਲਓ ਜੀ, ਹੁਣ ਜਿਹੜਾ ਪਿਛਲਾ ਇਹਦਾ ਦਾਣਿਆਂ ਵਾਲਾ ਟੈਂਕ ਉਹਦੇ ਵਿੱਚ ਆਪਾਂ ਨੇ ਦਾਣਾ ਜਿਹੜਾ ਬੀਜ ਹੈ ਉਹ ਪਾਇਆ। ਇਹ ਵੀ ਬੀਜ ਆਪਣਾ ਘਰ ਦਾ ਪੁਰਾਣਾ ਅਰਗੈਨਿਕ ਕੀਤਾ ਹੋਇਆ ਅਤੇ ਇਹਦਾ ਰੰਗ ਦੇਖੋ, ਲਾਈਟ ਜਿਹਾ ਰੰਗ ਹੈ ਅਤੇ ਬਹੁਤੀ ਕਣਕ ਕਾਲੀ ਜਾਂ ਲਾਲ ਜਿਹੀ ਨਹੀਂ ਹੈਗੀ, ਕਿਉਂਕਿ ਜਿਹੜੀਆਂ ਕਣਕਾਂ ਰੇਹਾਂ ਖਾਦਾਂ ਪਾਈਆਂ ਜਾਂਦੀਆਂ ਉਹ ਲਾਲ ਜਿਹੀਆਂ ਹੋ ਜਾਂਦੀਆਂ ਅਤੇ ਕਣਕ ਬਹੁਤ ਵਧੀਆ। ਅਤੇ ਆ ਜਾਓ ਅੱਗੇ, ਹੁਣ ਆਪਾਂ ਕਣਕ ਦੀ ਬਿਜਾਈ ਕਰਦੇ ਹਾਂ। ਅਤੇ ਹੁਣ ਆਪਾਂ ਕਰਤੀ ਜੀ ਕਣਕ ਦੀ ਬਿਜਾਈ ਸ਼ੁਰੂ। ਅਤੇ ਆਪਾਂ ਜਿਹੜਾ ਖੱਤਾ ਕਾਫੀ ਸਾਲਾਂ ਤੋਂ ਅਰਗੈਨਿਕ ਕੀਤਾ ਹੋਇਆ, ਇਹਦੇ ਵਿੱਚ ਸਿਰਫ ਪਾਣੀ, ਰੂੜੀ ਖਾਦ ਅਤੇ ਧੁੱਪ, ਬਸ ਇਹ ਤਿੰਨ ਚੀਜ਼ਾਂ ਹੁੰਦੀਆਂ ਨੇ। ਹੁਣ ਤਾਂ ਆਪਾਂ ਕਦੇ ਗੋਡੀ ਵੀ ਨਹੀਂ ਕੀਤੀ, ਪਹਿਲਾਂ ਮਾੜੀ ਮੋਟੀ ਗੋਡੀ ਕਰ ਲਈ ਦੀ ਸੀ ਅਤੇ ਜੀਰੋ ਡਰਿਲ ਦੇ ਨਾਲ ਵਾਹ ਕੇ ਬੀਜ ਰਹੇ ਹਾਂ। ਕਦੇ ਕਦੇ ਮੁੱਢਾਂ 'ਚ ਵੀ ਬੀਜ ਲਈਦੀ ਹੈ, ਥੋੜ੍ਹਾ ਜਿਹਾ ਜਦੋਂ ਵੱਤਰ ਘੱਟ ਹੋਵੇ ਤਾਂ ਫਿਰ ਵਾਹ ਕੇ ਥੱਲਿਓਂ ਵੱਤਰ ਕੱਢ ਲਈਦਾ ਅਤੇ ਇਹ ਬੀਜੀ ਗਈ। ਇਸ ਤੋਂ ਪਹਿਲਾਂ ਇੱਥੇ ਅਰਗੈਨਿਕ ਬਾਸਮਤੀ ਸੀ ਦੇਸੀ, ਉਹ ਆਪਾਂ ਹੱਥਾਂ ਦੇ ਨਾਲ ਵੱਢ ਕੇ ਫੰਡਾਈ ਕੀਤੀ ਸੀ ਅਤੇ ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਕਿਉਂਕਿ ਮੈਂ ਇਹੀ ਕਹਿੰਦਾ ਕਿ ਆਹ ਦੇਖੋ ਕਿੰਨਾ ਵਧੀਆ ਅਰਗੈਨਿਕ ਆਪਾਂ ਇਹ ਪੈਲੀ ਕੀਤੀ, ਇਹ ਵਿੱਚ ਖੁੱਡਾਂ ਖਾਡਾਂ ਵੀ ਜੀਵ ਜੰਤੂਆਂ ਨੇ ਕੱਢੀਆਂ ਹੋਈਆਂ। ਆਪਾਂ ਕਦੇ ਵੀ ਜੀਵ ਜੰਤੂਆਂ ਨੂੰ ਕੋਈ ਦਵਾਈ ਨਹੀਂ ਪਾਈ, ਕਦੇ ਕੋਈ ਰੇਹ ਸਪਰੇਅ ਨਹੀਂ ਪਾਈ, ਨਾ ਇਹਨਾਂ ਨੂੰ ਕਦੇ ਕੋਈ ਮਾਰਿਆ ਗਿਆ। ਆਪੇ ਵਿਚਾਰੇ ਇੱਥੇ ਜੰਮਦੇ ਨੇ, ਪਲਦੇ ਨੇ, ਆਪਣਾ ਬਸਰ ਕਰ ਲੈਂਦੇ ਨੇ। ਆਪਾਂ ਕਦੇ ਇਹਨਾਂ ਨੂੰ ਇਹ ਤੋਂ ਮਾਰਨ ਦੀ ਕੋਸ਼ਿਸ਼ ਨਹੀਂ ਕੀਤੀ। ਚੂਹੇ ਚਾਵੇ, ਨਿਓਲੇ ਨਿਆਲੇ ਜੋ ਮਰਜ਼ੀ ਆ ਜੇ। ਦੇਖੋ, ਸਾਨੂੰ ਜੋ ਦੇਣਾ ਕੁਦਰਤ ਨੇ ਦੇ ਹੀ ਦੇਣਾ। ਮੈਨੂੰ ਤਾਂ ਇੱਥੇ ਕੋਈ ਬੂਟਾ ਕੱਟਿਆ ਹੋਇਆ ਜਾਂ ਨੁਕਸਾਨ ਕੀਤਾ ਲੱਗਿਆ ਨਹੀਂ ਕਿ ਚੂਹਿਆਂ ਨੇ ਬਹੁਤ ਵੱਡਾ ਕੋਈ ਨੁਕਸਾਨ ਕਰਤਾ ਜਿਹਦੇ ਨਾਲ ਸਾਨੂੰ ਬਹੁਤ ਵੱਡਾ ਕੋਈ ਘਾਟਾ ਪੈ ਗਿਆ ਹੋਵੇ। ਮੈਨੂੰ ਤਾਂ ਕਦੇ ਇਹ ਚੀਜ਼ ਲੱਗੀ ਨਹੀਂ। ਠੀਕ ਹੈ, ਉਹਨਾਂ ਦਾ ਜਿੰਨਾ ਕੁ ਹਿੱਸਾ ਹੁੰਦਾ ਉਹਨਾਂ ਕੁ ਖਾ ਕੇ ਆਪਣਾ ਗੁਜ਼ਾਰਾ ਕਰ ਲੈਂਦੇ ਨੇ। ਜਿੰਨਾ ਕੁ ਸਾਡੇ ਹਿੱਸੇ ਕੁਦਰਤ ਨੇ ਛੱਡਿਆ, ਅਸੀਂ ਆਪਣਾ ਗੁਜ਼ਾਰਾ ਕਰ ਲੈਣਾ। ਅਰਗੈਨਿਕ ਖੇਤੀ ਦਾ ਮਤਲਬ ਹੀ ਇਹ ਹੁੰਦਾ ਵੀ ਜੀਵ ਜੰਤੂ ਤੁਹਾਡੇ ਨਾਲ ਰਹਿਣ। ਜੇ ਤੁਸੀਂ ਜੀਵ ਜੰਤੂ ਮਾਰ ਦਿੱਤੇ, ਉਹਨਾਂ ਨੇ ਜਿਹੜੀਆਂ ਖੁੱਡਾਂ ਕੱਢ ਕੇ ਪਾਣੀ ਨੂੰ ਥੱਲੇ ਭੇਜਣਾ ਹੁੰਦਾ, ਮੀਂਹਾਂ ਦੇ ਪਾਣੀ ਨੂੰ, ਜਾਂ ਉਹਨਾਂ ਮਿੱਟੀ ਕੇਰ ਕੱਢ ਕੇ ਜਿਹੜੀ ਖਾਦ ਬਣਾਉਣੀ ਹੁੰਦੀ ਹੈ, ਜ਼ਮੀਨ ਨੂੰ, ਭੂਮੀ ਨੂੰ ਪੋਲਾ ਕਰਨਾ ਹੁੰਦਾ।
ਜਿਹੜੀ ਔਰਗੈਨਿਕ ਖੇਤੀ ਹੈ, ਜੀਵ ਜੰਤੂਆਂ ਤੋਂ ਬਿਨਾਂ ਹੋ ਹੀ ਨਹੀਂ ਸਕਦੀ। ਤੁਹਾਡੇ ਘਰ ਪਸ਼ੂ ਹੋਣੇ ਚਾਹੀਦੇ ਨੇ ਜਿਹਨਾਂ ਦੀ ਰੂੜੀ ਖਾਦ ਹੋਵੇ, ਜਿਵੇਂ ਆਪਾਂ ਗੋਬਰ ਗੈਸ, ਬਾਇਓਗੈਸ ਪਲਾਂਟ ਵੀ ਲਾਇਆ ਹੋਇਆ, ਉਹਦੀ ਇਹਦੇ 'ਚ ਸਲਰੀ ਪੈਂਦੀ ਹੈ, ਨਾਲ ਗੈਸ ਕੱਢੀ ਜਾਂਦੀ ਉਹਦੇ ਵਿੱਚੋਂ, ਜਿਹਦੇ ਨਾਲ ਘਰ ਦਾ ਆਪਾਂ ਸਾਰਾ ਅੰਨ ਪਾਣੀ ਪਕਾਉਂਦੇ ਹਾਂ। ਅਤੇ ਇਹ ਸਾਰਾ ਖੇਤ ਔਰਗੈਨਿਕ ਹੈ। ਅਤੇ ਮੈਂ ਕਿਹਾ ਚਲੋ ਆਪਾਂ ਨਾ ਤਾਂ ਕਣਕ ਵੇਚਣੀ ਹੈ, ਨਾ ਆਪਾਂ ਇਹ ਬਾਸਮਤੀ ਵੇਚਣੀ ਹੈ। ਸਿਰਫ ਤੁਹਾਨੂੰ ਇਹ ਤਾਂ ਕਰਕੇ ਦਿਖਾਇਆ ਜਾ ਰਿਹਾ ਹੈ ਕਿ ਕੋਈ ਬੰਦਾ ਦੇਖ ਕੇ ਆਪਣਾ ਕੁਦਰਤੀ ਸਿਸਟਮ ਚਲਾਵੇ ਅਤੇ ਉਹ ਇੱਕ ਜਿਹੜੀ ਕੁਦਰਤੀ ਸਵਰਗ ਰੂਪੀ ਕਿਸਾਨੀ ਹੈ ਉਹਦੇ ਨਾਲ ਜੁੜੇ, ਕਿਉਂਕਿ ਇਹ ਔਰਗੈਨਿਕ ਮਹਿੰਗਾ ਬਹੁਤ ਪੈਂਦਾ। ਇਹ ਇੱਕ ਕਿੱਲਾ ਬੀਜਿਆ ਜੋ ਤਿੰਨ ਚਾਰ ਕੁਆਂਟਲ ਬਾਸਮਤੀ ਹੁੰਦੀ ਹੈ, ਪੰਜ ਸੱਤ ਕੁਆਂਟਲ ਕਣਕ ਹੁੰਦੀ ਹੈ, ਇਹ ਬਹੁਤ ਜ਼ਿਆਦਾ ਮਹਿੰਗੀ ਪੈਂਦੀ ਹੈ, ਪਰ ਘਰ ਦੀ ਹੁੰਦੀ ਹੈ, ਔਰਗੈਨਿਕ ਹੁੰਦੀ ਹੈ। ਬੀ ਪੀ ਵਰਗੀਆਂ ਬਿਮਾਰੀਆਂ, ਗਰਮੈਸ਼, ਮਨੁੱਖ ਦਾ ਜਿਹੜਾ ਸੁਭਾਅ ਹੈ ਉਹ ਦਿਨੋਂ ਦਿਨ ਚਿੜਚਿੜਾ ਹੋ ਰਿਹਾ, ਰੇਹਾਂ ਖਾਦਾਂ ਵਾਲੀਆਂ ਫਸਲਾਂ ਖਾ ਕੇ ਉਹਨੂੰ ਛੋਟੀਆਂ ਛੋਟੀਆਂ ਘਰੇਲੂ ਬਿਮਾਰੀਆਂ ਹੋ ਰਹੀਆਂ, ਉਹਨਾਂ ਤੋਂ ਬਚਾਅ ਲਈ ਤੁਹਾਨੂੰ।